ਮੰਚ ਤੇ ਵਿਰਾਜਮਾਨ ਬੜੀਆਂ ਸਤਿਕਾਰਤ ਹਸਤੀਆਂ ਬੈਠੀਆਂ ਨੇ ਤੇ ਆਪ ਸਾਰੀ ਸੰਗਤ ਜੀ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਪੰਡ ਪੰਜਾਬ ਤੇ ਪੰਜਾਬੀਅਤ ਦੀ ਚਿੰਤਾ ਕਰਨ ਵਾਸਤੇ ਬੈਠੇ ਆ ਘਰ ਕੇਵਲ ਇਟਾਂ ਬਟਿਆਂ ਸੀਮਿੰਟ ਸਰੀਏ ਚੂਨੇ ਤੇ ਗਾਰੇ ਦਾ ਬਣਿਆ ਢਾਂਚਾ ਨਹੀਂ ਹੁੰਦਾ ਘਾਰੋਂ ਹੁੰਦਾ ਹੈ ਜਿੱਥੇ ਮਨੁੱਖ ਦਾ ਬਚਪਨ ਬੀਤਦਾ ਹੈ, ਜਵਾਨੀ ਬੀਤਦੀ ਹੈ ਔਰ ਮਨੁੱਖ ਦੀਆਂ ਸਦਰਾਂ ਪੜਦੀਆਂ। ਘਰ ਨਾਲ ਮੋਹ ਪੈਦਾ ਹੋ ਜਾਂਦਾ ਹੈ। ਚਾਹੇ ਘਰ ਕੱਚਾ ਹੋਵੇ, ਚਾਹੇ ਘਰ ਪੱਕਾ ਪੱਕਾ ਹੋਵੇ ਤੇ ਚਾਹੇ ਬਗਲਾ ਹੋਵੇ। ਜਿਸ ਮਨੁੱਖ ਦਾ ਬਚਪਨ ਉੱਥੇ ਬੀਤਿਆ, ਜਵਾਨੀ ਉੱਥੇ ਬੀਤੀ ਹੈ। ਸਦਰਾਂ ਪੜੀਆਂ ਉਹਦੇ ਨਾਲ ਮੋਹ ਪੈਦਾ ਹੋ ਜਾਂਦਾ ਹੈ। ਮੋਹ ਜਿੱਥੇ ਵੀ ਰਹੇ ਉਹਦਾ ਇੱਕ ਦਿਨ ਦੋ ਦਿਨ ਤਿੰਨ ਦਿਨ ਬਾਅਦ ਆਪਣੇ ਘਰ ਪਰਤਣ ਨੂੰ ਜੀ ਕਰਨ ਲੱਗ ਜਾਂਦਾ ਹੈ ਚਿਤ ਕਰਨ ਲੱਗ ਜਾਂਦਾ ਹੈ ਕਿਉਂਕਿ ਘਰ ਨਾਲ ਉਹ ਹੁੰਦਾ ਹੈ ਜਿਸ ਧਰਤੀ ਦੇ ਉੱਤੇ ਮਨੁੱਖ ਨੇ ਜਨਮ ਲਿਆ ਮਨੁੱਖ ਦੇ ਪੁਰਖਿਆਂ ਨੇ ਜਨਮ ਲਿਆ ਜਿਹੜੀ ਧਰਤੀ ਦੇ ਕਲਚਰ ਦੇ ਵਿੱਚ ਮਨੁੱਖ ਪਲਿਆ ਜਿਹੜੀ ਬੋਲੀ ਉਹਨੂੰ ਮਾਂ ਤੋਂ ਮਿਲੀ ਉਸ ਧਰਤੀ ਦੇ ਨਾਲ ਉਸ ਸੱਭਿਆਚਾਰ ਦੇ ਨਾਲ ਉਸ ਕਲਚਰ ਦੇ ਨਾਲ ਉਸ ਬੋਲੀ ਦੇ ਨਾਲ ਮਨੁੱਖ ਦਾ ਮੋਹ ਪੈ ਜਾਣਾ ਜਿਹੜਾ ਉਹ ਸੁਭਾਵਕ ਹੁੰਦਾ ਹੈ ਅਸੀਂ ਪੰਜਾਬੀ ਆ ਚਾਹੇ ਸਿੱਖਾਂ ਚਾਹੇ ਹਿੰਦੂ ਆ ਸਾਡੇ ਪੁਰਖਿਆਂ ਨੇ ਇੱਥੇ ਜਨਮ ਲਿਆ ਸਾਡੇ ਵਡੇਰਿਆਂ ਨੇ ਇੱਥੇ ਜਨਮ ਲਿਆ ਸਾਡਾ ਇੱਥੇ ਜਨਮ ਹੋਇਆ ਅਸੀਂ ਪੰਜਾਬੀ ਬੋਲੀ ਨੂੰ ਜਿਹੜਾ ਅਪਣਾਇਆ ਸਾਡੇ ਪੁਰਖਿਆਂ ਨੇ ਪੰਜਾਬੀ ਬੋਲੀ ਜਿਹੜੀ ਹੈ ਬੋਲੀ ਹੈ ਪਰ ਪੰਜਾਬ ਦੇ ਕਲਚਰ ਦੇ ਵਿੱਚ ਸਿੱਖ ਸੱਭਿਆਚਾਰ ਦੇ ਵਿੱਚ ਅਸੀਂ ਵੱਡੇ ਹੋਏ ਆ ਪਲੇ ਆ ਤੇ ਸਾਡਾ ਇੱਥੇ ਨਾਲ ਮੋਹ ਹੈ ਜਿਹਦੇ ਨਾਲ ਮੁਹੱਬਤ ਹੋਵੇ ਜਿਹਦੇ ਨਾਲ ਪਿਆਰ ਹੋਵੇ ਜਿਹਦੇ ਨਾਲ ਮੋਹ ਹੋਵੇ ਜਦੋਂ ਉਹਨੂੰ ਨੁਕਸਾਨ ਹੁੰਦਾ ਹੋਵੇ ਤੇ ਫਿਰ ਦਰਦ ਵੀ ਹੁੰਦਾ ਹੈ ਹਰ ਉਸ ਇੱਕ ਹਿਰਦੇ ਦੇ ਵਿੱਚ ਦਰਦ ਹੁੰਦਾ ਹੈ ਜਿਹਦਾ ਮੋਹ ਹੁੰਦਾ ਹੈ ਜਿਹਦੇ ਅੰਦਰ ਮੋਹ ਨਹੀਂ ਹੁੰਦਾ ਉਹਦੇ ਅੰਦਰ ਦਰਦ ਵੀ ਨਹੀਂ ਹੁੰਦਾ ਤੇ ਇੱਕ ਗੱਲ ਚੇਤੇ ਰੱਖਿਓ ਸਾਸ ਸੰਗਤ ਜੀ ਜਿਹਦਾ ਪੰਜਾਬ ਦੀ ਧਰਤੀ ਦੇ ਪ੍ਰਤੀ ਮੋਹ ਨਹੀਂ ਹੈ ਪੰਜਾਬੀ ਬੋਲੀ ਪ੍ਰਤੀ ਮੋਹ ਨਹੀਂ ਹੈ ਪੰਜਾਬ ਦੇ ਸੱਭਿਆਚਾਰ ਪ੍ਰਤੀ ਮੋਹ ਨਹੀਂ ਹੈ ਪੰਜਾਬ ਦੇ ਕੁਦਰਤੀ ਵਸੀਲਿਆਂ ਨਾਲ ਲੋਹ ਨਹੀਂ ਹੈ ਉਹ ਨਰਮੋਹਾ ਅਕਰਤ ਘਾਣਾ ਉਹ ਅੱਜ ਵੀ ਮਰਿਆ ਕੱਲ ਵੀ ਮਰਿਆ ਸਾਲ ਨੂੰ ਵੀ ਮਰਿਆ ਤੇ ਦਸਾਂ ਸਾਲਾਂ ਨੂੰ ਵੀ ਮਰਿਆ ਅੱਜ ਪੰਜਾਬ ਦਾ ਬਹੁਤ ਵੱਡਾ ਜਿਹੜਾ ਨੁਕਸਾਨ ਹੋ ਰਿਹਾ ਦੋ ਬੇਲਿਆਂ ਦੇ ਵਿੱਚ ਜਿਵੇਂ ਗੰਨਾ ਪੀੜਿਆ ਜਾਂਦਾ ਹੁੰਦਾ ਹੈ ਨਾ ਇਦਾਂ ਪੰਜਾਬ ਨੂੰ ਪੀੜਿਆ ਜਾ ਰਿਹਾ ਇੱਕ ਦਿੱਲੀ ਦਾ ਵੇਲਣਾ ਇੱਕ ਚੰਡੀਗੜ੍ਹ ਦਾ ਵੇਲਣਾ ਦੋਵੇਂ ਵੇਲ ਨੇ ਜਿਹੜੇ ਐ ਕੋ ਪੰਜਾਬ ਨੂੰ ਇਉਂ ਪੀੜ ਰਹੇ ਐ ਜਿਵੇਂ ਗੰਨਾ ਪੀੜਿਆ ਜਾਂਦਾ ਹੁੰਦਾ ਪੰਜਾਬੀਅਤ ਕੁਰਾ ਕੁਰਾ ਕਰ ਰਹੀ ਐ ਤਰਾ ਤਰਾ ਕਰ ਰਹੀ ਐ ਇਹ ਹਾਲਤ ਹੋਈ ਪਈ ਜਲੰਧਰ ਦੇ ਵਿੱਚ 올 ਇੰਡੀਆ ਸਟੂਡੈਂਟ ਫੈਡਰੇਸ਼ਨ ਦਾ ਇੱਕ ਨੌਜਵਾਨ ਪਰਮਿੰਦਰ ਸਿੰਘ ਗੋਲੀਆਂ ਮਾਰ ਕੇ ਮਾਰ ਦਿੱਤਾ ਜਾਂਦਾ ਹੈ ਬਠਿੰਡੇ ਦੇ ਵਿੱਚ ਗੋਨੇ ਵਾਲੇ ਨੇ ਵਿੱਚ ਇੱਕ ਸਿੱਖ ਨੌਜਵਾਨ ਪੁਲਿਸ ਕਸੀਹਾ ਕੇਂਦਰ ਦੇ ਵਿੱਚ ਕਰੰਟ ਲਾ ਕੇ ਜਿਹੜਾ ਉਹ ਮਾਰ ਦਿੱਤਾ ਜਾਂਦਾ ਹੈ ਇਹ ਕੀ ਹੋ ਰਿਹਾ ਪੰਜਾਬ ਦੇ ਵਿੱਚ 15 ਸਾਲ ਅਸੀਂ ਇਹੋ ਦਰਦ ਹੰਡਾਇਆ ਹੈ ਗੋਲੀਆਂ ਨਾਲ ਹੁੰਨੇ ਗਏ ਆ ਤਸੀਹਾ ਕੇਂਦਰਾਂ ਦੇ ਵਿੱਚ ਹੱਦ ਦਰਜੇ ਦੇ ਤਸ਼ੱਦਦ ਜਿਹੜੇ ਆ ਸਾਡੇ ਬਰੇਰਿਆਂ ਨੇ ਸਾਡੇ ਭਰਾਵਾਂ ਨੇ ਸਾਡੀਆਂ ਮਾਤਾਵਾਂ ਨੇ ਸਾਡੀਆਂ ਭੈਣਾਂ ਨੇ ਹੰਡਾਏ ਆ ਔਰ ਅੱਜ ਉਹੀ ਕੁਝ ਫੇਰ ਹੋਣ ਜਾ ਰਿਹਾ ਲਾਅ ਐਂਡ ਆਰਡਰ ਦੀ ਸਮੱਸਿਆ ਜਿਹੜੀ ਆ ਉਹ ਬਹੁਤ ਜ਼ਿਆਦਾ ਜਿਹੜੀ ਆ ਭਿਆਨਕ ਹੋ ਗਈ ਆ ਪੰਜਾਬ ਦੀ ਧਰਤੀ ਦੇ ਉੱਤੇ ਔਰ ਜੇ ਕੋਈ ਧੁਖਦੀ ਹੋਈ ਪਰਾਲੀ ਦੇ ਉੱਤੇ ਤੇਲ ਪਾ ਦੇ ਬਾਲਣ ਪਾ ਦੇ ਤੇ ਫਿਰ ਭਾਂਬੜ ਮੱchnੂ ਰੋਕ ਨਹੀਂ ਸਕਦਾ ਕੱਲ ਇੱਕ ਹੋਰ ਦੁੱਖਦਾਈ ਖਬਰ ਸੁਣਨ ਨੂੰ ਮਿਲੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਵਿਦਿਆਰਥੀਆਂ ਦਾ ਲੀਡਰ ਲੀਡਰੈਸ ਕਰਕੇ ਚੁਣindੀਆਂ ਨੇ ਵਿਦਿਆਰਥੀ ਜਿੱਥੇ ਬੰਦੀਆਂ ਤਾਂ ਕਿ ਉਹ ਵਿਦਿਆਰਥੀਆਂ ਦੇ ਹੱਕਾਂ ਦੀ ਗੱਲ ਕਰ ਸਕਣ ਤੇ ਉਸ ਲੀਡਰ ਨੇ ਇੱਕ ਨਵਾਂ ਹੀ ਬਿਆਨ ਦਿੱਤਾ ਕਹਿੰਦਾ ਜੀ ਪੰਜਾਬ ਯੂਨੀਵਰਸਿਟੀ ਦਾ ਨਾਮ ਬਦਲ ਦੇ ਕੀ ਦੀ ਕਮਾਲ ਦੀ ਗੱਲ ਹੈ ਪੰਜਾਬ ਦੇ ਪਿੰਡਾਂ ਦਾ ਜਿਹੜੇ ਬਹੁ ਗਿਣਤੀ ਸਿੱਖ ਡੋਮিনেਟਿਡ ਪਿੰਡ ਸੀ ਉਹਨਾਂ ਨੂੰ ਉਜਾੜ ਕੇ ਚੰਡੀਗੜ੍ਹ ਬਣਾਇਆ ਪੰਜਾਬ ਯੂਨੀਵਰਸਿਟੀ ਸਾਡੀ ਲਾਹੌਰ ਦੇ ਵਿੱਚ ਸੀ ਉਸ ਪੰਜਾਬ ਯੂਨੀਵਰਸਿਟੀ ਲਾਹੌਰ ਦੇ ਬਦਲੇ ਸਾਨੂੰ ਚੰਡੀਗੜ੍ਹ ਦੇ ਵਿੱਚ ਯੂਨੀਵਰਸਿਟੀ ਮਿਲੀ ਅਰ ਪਿੱਛੇ ਜੇ ਮੈਨੂੰ ਪੰਜਾਬ ਯੂਨੀਵਰਸਿਟੀ ਲਾਹੌਰ ਜਾਣ ਦਾ ਮੌਕਾ ਮਿਲਿਆ ਮੈਂ ਉੱਥੋਂ ਦੇ ਵਾਈਸ ਚਾਂਸਲਰ ਦੇ ਕੋਲ ਬੈਠਾ ਇਹ ਗੱਲਾਂ ਚੱਲੀਆਂ ਮੈਂ ਕਿਹਾ ਜੀ ਸਾਡਾ ਬਹੁਤ ਸਾਰਾ ਸਕ੍ਰਿਪਚਰ ਜਿਹੜਾ ਹੈ ਉਹ ਤੁਹਾਡੀ ਯੂਨੀਵਰਸਿਟੀ ਚ ਪਿਆ ਹੈ ਜਿਹੜਾ ਪੰਜਾਬ ਨਾਲ ਸਿੱਖ ਕੌਮ ਦੇ ਨਾਲ ਰਿਲੇਟਡ ਹੈ ਤੁਹਾਨੂੰ ਉਹ ਜਿਹੜਾ ਸਿੱਖ ਸਕ੍ਰਿਪਚਰ ਹੈ ਨਾ ਉਹ ਸਾਡੀ ਯੂਨੀਵਰਸਿਟੀ ਜਿਹੜੀ ਪੰਜਾਬ ਦੀ ਉਹਨੂੰ ਵਾਪਸ ਕਰਨਾ ਚਾਹੀਦਾ ਹਾਲਾਂਕਿ ਮੈਂ ਪੰਜਾਬ ਯੂਨੀਵਰਸਿਟੀ ਤੋਂ ਪੜਿਆ ਨਹੀਂ ਹਾਂ ਚੰਡੀਗੜ੍ਹ ਤੋਂ ਮੈਂ ਨਹੀਂ ਪੜਿਆ ਲੇਕਿਨ ਮੈਂ ਉਹਨੂੰ ਕਹਿ ਕੇ ਤੁਹਾਨੂੰ ਸਾਡਾ ਜਿਹੜਾ ਸਿੱਖ ਸਕ੍ਰਿਪਚਰ ਹੈ ਉਹ ਸਾਡੀ ਪੰਜਾਬ ਦੀ ਯੂਨੀਵਰਸਿਟੀ ਨੂੰ ਵਾਪਸ ਕਰਨਾ ਚਾਹੀਦਾ ਸਾਡਾ ਸੈਂਟੀਮੈਂਟ ਹੈ ਇਸ ਯੂਨੀਵਰਸਿਟੀ ਦੇ ਨਾਲ। ਭਾਵੇਂ ਅਸੀਂ ਪੜ੍ਹੇ ਆਂ, ਭਾਵੇਂ ਅਸੀਂ ਨਹੀਂ ਪੜ੍ਹੇ। ਤੇ ਅੱਜ ਸਾਡੇ ਸੈਂਟੀਮੈਂਟ ਨੂੰ ਜਿਹੜਾ ਉਹ ਕੁਚਲਿਆ ਜਾ ਰਿਹਾ ਹੈ। ਇੱਕ ਕਾਂਗਰਸੀ ਮੈਨੂੰ ਪਤਾ ਲੱਗਿਆ ਇੱਕ ਕਾਂਗਰਸੀ ਲੀਡਰ ਦੇ ਬਹਿਕਾਵੇ ਦੇ ਵਿੱਚ ਆ ਕੇ ਬਿਆਨ ਦਿੱਤਾ ਕਿ ਪੰਜਾਬ ਯੂਨੀਵਰਸਿਟੀ ਦਾ ਨਾਮ ਅਗਲ ਕੇ ਨਾਲ ਹਰਿਆਣਾ ਯੂਨੀਵਰਸਿਟੀ ਕਰ ਦੇ। ਕੀ ਇਹ ਧੱਕਾ ਨਹੀਂ ਹੈ? ਇੱਕ ਗੱਲ ਮੈਂ ਕਹਿਣੀ ਚਾਹੁੰਦਾ ਕਿ ਪੰਜਾਬ ਦੀ ਜਿਹੜੀ ਇੰਪੋਰਟੈਂਟ ਹੈ ਇਹ ਗਲੋਬਲੀ ਹੈ। ਔਰ ਦੁਨੀਆ ਦੇ ਕਈ ਦੇਸ਼ ਪੰਜਾਬ ਦੀ ਮਹੱਤਤਾ ਨੂੰ ਸਮਝਦੇ ਆ ਜੇ ਨਹੀਂ ਸਮਝਦੀ ਤੇ ਸਾਡੀ ਆਰਦੀ ਜਿਹੜੀ ਦਿੱਲੀ ਦੀ ਸਰਕਾਰ ਹੈ ਉਹ ਨਹੀਂ ਸਮਝ ਰਹੀ ਤੇ ਗਲੋਬਲੀ ਇੰਪੋਰਟੈਂਟ ਰੱਖਣ ਵਾਲਾ ਸੂਬਾ ਹੈ ਆ ਪੰਜ ਦਿਨ ਜੰਗ ਹੋਈ ਹੈ ਤੇ ਇਸ ਪੰਜ ਦਿਨ ਜੰਗ ਦੇ ਦੌਰਾਨ ਪੰਜਾਬ ਨੂੰ ਨਿਸ਼ਾਨਾ ਬਣਾਇਆ ਗਿਆ ਜਿੰਨੇ ਡਰੋਨ ਡਿੱਗੇ ਨੇ ਵਿਦੇਸ਼ੀ ਧਰਤੀ ਤੋਂ ਆਏ ਪਾਕਿਸਤਾਨ ਤੋਂ ਆਏ ਉਹ ਪੰਜਾਬ ਦੇ ਉੱਤੇ ਡਿੱਗੇ ਗੁਜਰਾਤੇ ਨਹੀਂ ਡਿਗੇ ਗੁਜਰਾਤੇ ਨਹੀਂ ਡਿਗੇ ਰਾਜਸਥਾਨ ਦੇ ਵਿੱਚ ਇੱਕ ਜਰੂਰ ਡਿਗੇ ਪਰ ਬਹੁਤ ਆਦ ਜਿਹੜੇ ਨੇ ਉਹ ਪੰਜਾਬ ਦੀ ਧਰਤੀ ਤੇ ਡਿਗੇ ਆ ਜੁਦਾ ਕਾ ਕਸ਼ਮੀਰ ਦੇ ਵਿੱਚ ਵੀ ਨਹੀਂ ਡਿਗੇ ਪੰਜਾਬ ਦੀ ਧਰਤੀ ਤੇ ਡਿਗੇ ਚਲੋ ਠੀਕ ਹੈ ਭਾਰਤੀ ਫੌਜਾਂ ਨੇ ਉਹਨੂੰ ਡਿਸਟਰਾਏ ਕਰਤਾ ਪਰ ਡਿਗੇ ਪੰਜਾਬ ਤੇ ਔਰ ਇਸ 5 ਦਿਨ ਦੀ جنگ ਤੋਂ ਬਾਅਦ ਤਾਂ ਘੱਟੋ ਘੱਟ ਭਾਰਤ ਸਰਕਾਰ ਨੂੰ ਪੰਜਾਬ ਦੀ ਮਹੱਤਤਾ ਸਮਝਣੀ ਚਾਹੀਦੀ ਹੈ ਤੇ ਜੇ ਮਹੱਤਤਾ ਸਮਝਦੀ ਹੈ ਭਾਰਤ ਸਰਕਾਰ ਫਿਰ ਇਹੋ ਜੇ ਚੰਡੀਗੜ੍ਹ ਦੇ ਵਿੱਚ ਬੈਠ ਕੇ ਬੇਤੁਕੇ ਬਿਆਨ ਦੇ ਨਾਲਿਆਂ ਨੂੰ ਨੱਥ ਪਾਉਣ ਦੀ ਬਹੁਤ ਵੱਡੀ ਜ਼ਰੂਰਤ ਹੈ ਜਿਹੜੇ ਕਹਿੰਦੇ ਪੰਜਾਬ ਯੂਨੀਵਰਸਿਟੀ ਦਾ ਨਾਮ ਚੇਂਜ ਕਰ ਦਿਓ ਨਾਮ ਬਦਲ ਦਿਓ ਔਰ ਮੈਂ ਉਹਨਾਂ ਵਿਦਿਆਰਥੀ ਜਥੇਬੰਦੀਆਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਵਿਰੋਧ ਦੇ ਵਿੱਚ ਆਵਾਜ਼ ਉਠਾਈ ਹੈ ਉਠਾਣੀ ਵੀ ਬਣਦੀ ਮੈਂ ਇੱਕ ਗੱਲ ਫੇਰ ਕਹ ਦੇ ਆ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਇਹ ਸਿੱਖਾਂ ਦੀ ਨਹੀਂ ਪੰਜਾਬੀਆਂ ਦੀ ਯੂਨੀਵਰਸਿਟੀ ਹੈ ਤੇ ਚਾਹੇ ਪੰਜਾਬੀ Hindu ਹੈ ਕਿ ਚਾਹੇ ਪੰਜਾਬੀ ਸਿੱਖ ਹੈ ਚਾਹੇ ਪੰਜਾਬੀ Hindu ਹੋਵੇ ਤੇ ਚਾਹੇ ਸਿੱਖ ਜੇ ਪਾਣੀਆਂ ਦਾ ਮਸਲਾ ਹੈ ਤੇ ਪੰਜਾਬ ਦਾ ਮਸਲਾ ਹੈ। ਪਰ ਪਿਛਲੇ 15 ਸਾਲ ਜਦੋਂ ਜ਼ੁਲਮ ਦੀ ਹਨੇਰੀ ਝੁੱਲੀ ਤੇ ਉਸ ਜ਼ੁਲਮ ਦੀ ਹਨੇਰੀ ਨੂੰ ਝੁੱਲਣ ਲਈ ਜਦੋਂ ਵਰਤਾਂਤ ਸਿਰਜਿਆ ਗਿਆ ਤੇ ਪੰਜਾਬ ਦੇ ਗੈਰ ਸਿੱਖ ਲੋਕਾਂ ਦੇ ਕੰਨ 'ਇਹ ਸ਼ਬਦ ਪਾਏ ਗਏ ਕਿ ਇਹ ਪਾਣੀਆਂ ਦਾ ਮਸਲਾ ਸਿੱਖਾਂ ਦਾ ਮਸਲਾ ਹੈ, ਥੋੜਾ ਮਸਲਾ ਨਹੀਂ। ਅੱਜ ਜਦੋਂ ਕਿਸਾਨੀ ਮਜ਼ਬੂਤ ਹੁੰਦੀ ਹੈ ਨਾ ਕਿਸਾਨ ਕੋਲ ਪੈਸੇ ਆਉਂਦੇ ਨੇ ਤੇ ਦੁਕਾਨਾਂ ਵੀ ਚੱਲਦੀਆਂ ਮਿਕਰਤੀਆਂ ਨੂੰ ਵੀ ਰੋਜ਼ਗਾਰ ਮਿਲਦਾ ਸਾਰਾ ਢਾਂਚਾ ਜਿਹੜਾ ਕਿ ਪੰਜਾਬ ਖੇਤੀ ਆਧਾਰਿਤ ਸੂਬਾ ਹੈ ਇੱਥੇ ਜੇ ਖੇਤੀ ਪਰਫੁੱਲਤ ਹੁੰਦੀ ਹੈ ਤੇ ਉਹਦੇ ਨਾਲ ਬਾਕੀ ਸਾਰੇ ਜਿਹੜੇ ਨੇ ਉਹ ਵੀ ਪਰਫੁੱਲਤ ਹੁੰਦੇ ਨੇ ਚਾਹੇ ਦੁਕਾਨਦਾਰ ਹੈ ਚਾਹੇ ਉਹ ਮਜ਼ਦੂਰ ਹੈ ਇਹ ਪਰਫੁੱਲਤ ਹੁੰਦੇ ਨੇ ਨਾਲ ਤਿੰਨੇ ਜਿਹੜੇ ਨੇ ਇਹ ਚੱਲਦੇ ਨੇ ਸਰਕਲ ਵਾਇਸ ਕਹਿੰਦੇ ਪਾਣੀਆਂ ਦਾ ਮਸਲਾ ਕੇਵਲ ਸਿੱਖਾਂ ਦਾ ਮਸਲਾ ਹੈ ਜੀ ਇਹ ਥੋੜਾ ਮਸਲਾ ਨਹੀਂ ਹੈ ਔਰ ਮੰਨ ਵੀ ਲਿਆ ਹਾਂ ਜੀ ਇਹ ਤਾਂ ਸਿੱਖਾਂ ਦਾ ਮਸਲਾ ਹੈ ਭਾਸ਼ਾ ਦਾ ਮਸਲਾ ਕਹਿੰਦੇ ਜੀ ਇਹ ਸਿੱਖਾਂ ਦਾ ਮਸਲਾ ਹੈ ਇਹ ਸਿੱਖਾਂ ਦੀ ਭਾਸ਼ਾ ਹੈ ਤੈਲਗੂ ਮਲਿਆਲਮ ਕੰਨੜ ਇਹ ਤਿੰਨ ਸਾਊਥ ਦੀਆਂ ਭਾਸ਼ਾਵਾਂ ਨੇ ਜਦੋਂ ਉੱਥੇ ਭਾਸ਼ਾ ਦੀ ਗੱਲ ਆਉਂਦੀ ਹੈ ਨਾ ਉਥੇ ਚਾਹੇ ਹਿੰਦੂ ਹੈ ਚਾਹੇ ਮੁਸਲਮਾਨ ਤੇ ਚਾਹੇ ਕੋਈ ਵੀ ਹੋਰ ਧਰਮ ਨੂੰ ਮੰਨਣ ਵਾਲਾ ਹੈ ਉਹ ਆਪਣੀ ਭਾਸ਼ਾ ਦੇ ਹੱਕ 'ਚ ਖੜ ਜਾਂਦਾ ਹੈ ਉਥੇ ਮੁਸਲਮਾਨੇ ਵੀ ਕਹਿੰਦੇ ਕਿ ਸਾਡੀ ਕੰਨੜ ਭਾਸ਼ਾ ਥੋੜੀ ਹੈ ਜਾਂ ਸਾਡੀ ਮਲਿਆਲਮ ਭਾਸ਼ਾ ਥੋੜੀ ਹੈ ਕੇਰਲਾ ਦੇ ਵਿੱਚ ਮੁਸਲਮਾਨਾਂ ਦੀ ਬਹੁਤ ਵੱਡੀ ਗਿਣਤੀ ਹੈ ਇਸਾਈਆਂ ਦੀ ਬਹੁਤ ਵੱਡੀ ਗਿਣਤੀ ਹੈ ਪਰ ਜਦੋਂ ਕੇਰਲ ਦੀ ਭਾਸ਼ਾ ਦੀ ਗੱਲ ਆਉਂਦੀ ਹੈ ਉਥੇ ਇਸਾਈ ਵੀ ਕਹਿੰਦੇ ਕਿ ਸਾਡੀ ਤਾਂ ਅੰਗਰੇਜ਼ੀ ਹੈ ਜੀ ਭਾਸ਼ਾ ਨਾਤੇ ਮੁਸਲਮਾਨ ਕਹਿੰਦੇ ਆ ਕਿ ਸਾਡੀ ਭਾਸ਼ਾ ਤਾਂ ਅਰਬੀ ਫਾਰਸੀ ਜਾਂ ਉਰਦੂ ਹੈ ਉਥੇ ਉਹ ਆਪਣੀ ਭਾਸ਼ਾ ਦੀ ਲੜਨ ਲੱਗ ਜਾਂਦੇ ਕਿ ਸਾਡੀ ਭਾਸ਼ਾ ਨੂੰ ਨੁਕਸਾਨ ਨਹੀਂ ਹੋਣ ਦੇਣਾ ਲੇਕਰ ਪੰਜਾਬ ਦੇ ਵਿੱਚ ਜਦੋਂ ਪੰਜਾਬੀ ਭਾਸ਼ਾ ਦੀ ਗੱਲ ਆਉਂਦੀ ਹੈ ਪੰਜਾਬੀ ਭਾਸ਼ਾ ਦੀ ਪਰਫੁੱਲਤਾ ਦੀ ਗੱਲ ਆਉਂਦੀ ਹੈ ਉਥੇ ਜਦੋਂ ਵਰਤਾਂਤ ਸर्जਦੀਆਂ ਨੇ ਸਾਡੀ ਸਿੱਖ ਵਿਰੋਧੀ ਏਜੰਸੀਆਂ ਜਦੋਂ ਵਰਤਾਂਤ ਸर्जਦੀਆਂ ਨੇ ਇਹ ਸਿੱਖਾਂ ਦੀ ਭਾਸ਼ਾ ਹੈ ਇਹ ਗੈਰ ਸਿੱਖ ਮੰਨਣ ਲੱਗ ਜਾਂਦੇ ਤਾਂ ਸਿੱਖਾਂ ਦੀ ਭਾਸ਼ਾ ਹੈ ਇਸੇ ਖਾਂਦੀ ਭਾਸ਼ਾ ਨਹੀਂ ਹੈ ਇਹ ਹਰ ਉਸ ਵਿਅਕਤੀ ਦੀ ਭਾਸ਼ਾ ਹੈ ਜਿਦੇ ਪੁਰਖਿਆਂ ਨੇ ਤੇ ਜਿਸ ਨੇ ਪੰਜਾਬ ਦੀ ਧਰਤੀ ਦੇ ਉੱਤੇ ਜਨਮ ਲਿਆ ਚਾਹੇ ਉਹ ਮੁਸਲਮਾਨ ਹੈ ਚਾਹੇ ਹਿੰਦੂ ਹੈ ਤੇ ਚਾਹੇ ਉਹ ਸਿੱਖ ਹੈ ਗੱਲ ਕੀ ਹੈ ਕਿ ਹਿੰਦੂ ਤੇ ਸਿੱਖ ਜਿਵੇਂ ਬਾਹਰਲਾ ਸਟੇਟਲ ਦੇ ਵਿੱਚ ਹਿੰਦੂ ਤੇ ਮੁਸਲਮਾਨ ਦੇ ਵਿੱਚ ਪਾੜਾ ਪਾ ਕੇ ਰੱਖਿਆ ਗਿਆ ਉਵੇਂ ਪੰਜਾਬ ਦੇ ਵਿੱਚ ਹਿੰਦੂ ਤੇ ਸਿੱਖਾਂ ਦਰਮIAN ਪਾੜਾ ਪਾ ਕੇ ਰੱਖਿਆ ਗਿਆ ਹਿੰਦੂ ਤੇ ਸਿੱਖਾਂ ਦਰਮਿਆਨ ਪਾੜਾ ਪਾਉਣ ਦਾ ਜਿਹੜਾ ਯਤਨ ਕੀਤਾ ਗਿਆ ਹਿੰਦੂਆਂ ਨੂੰ ਸਿੱਖਾਂ ਨਾਲੋਂ ਸਿੱਖਾਂ ਨੂੰ ਹਿੰਦੂਆਂ ਨਾਲੋਂ ਵੱਖਰਾ ਕਰਨ ਦਾ ਯਤਨ ਕੀਤਾ ਗਿਆ ਇਸ ਕਰਕੇ ਸਾਨੂੰ ਬਹੁਤ ਸਿਆਣੀ ਸੂਝ ਸਮਝ ਲੀਡਰਸ਼ਿਪ ਦੀ ਜ਼ਰੂਰਤ ਹੈ ਜਿਹੜੀਆਂ ਸਾਡੀਆਂ ਵਿਰੋਧੀ ਏਜੰਸੀਆਂ ਵੱਲੋਂ ਸਿਰਜੇ ਵਰਤਾਂਤ ਨੂੰ ਕਰੈਕ ਕਰ ਸਕੇ ਪਰ ਅਸੀਂ ਲੀਡਰਸ਼ਿਪ ਜਿਹੜੀ ਲੈਂਦੀ ਤਾਕਤ ਦੇ ਵਿੱਚ ਉਨੇ ਸਾਡੇ ਨੂੰ ਨੁਕਸਾਨ ਕਰਦਾ ਸਾਡੇ ਪਾਣੀਆਂ ਦਾ ਵੀ ਨੁਕਸਾਨ ਕਰਦਾ ਹੋਟਲ ਬਣਾ ਲਏ ਪੈਸੇ ਲੈ ਲੇ ਨਹਿਰਾਂ ਕੱਢੀਆਂ ਜਦੋਂ ਚਰਚਾ ਚਲਦੀ ਹੈ ਟੀਵੀ ਚੈਨਲਾਂ ਦੇ ਉੱਤੇ ਸੱਚਾਈ ਕੀ ਹੈ ਨਹੀਂ ਹੈ ਲੇਕਿਨ ਅਖਬਾਰਾਂ ਦੇ ਵਿੱਚ ਟੀਵੀ ਚੈਨਲਾਂ ਦੇ ਉੱਤੇ YouTube ਚੈਨਲਾਂ ਦੇ ਉੱਤੇ ਇਸ ਕੱਲ ਦੀ ਚਰਚਾ ਚਲਦੀ ਹੈ ਕਿ ਪਾਣੀ ਬਦਲੇ ਪੈਸੇ ਲੈ ਕੇ ਹੋਟਲ ਬਣਾਏਗੇ ਜਾਂ ਹੋਟਲ ਖਰੀਦੇਗੇ ਕਿਤੇ ਕਮਾਲ ਦੀ ਗੱਲ ਹੈ ਪੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ ਪੰਜਾਬ ਦੀ ਇਹ ਕਹਾਵਤ ਹੈ ਕਿ ਪੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ ਅਸੀਂ ਆਪਣੇ ਬਣਾ ਕੇ ਇਹਨਾਂ ਨੂੰ ਕੰਨਾਂ ਚ ਮਟਕਾਇਆ ਸੀ ਔਰ ਇਹਨਾਂ ਨੇ ਸਾਡੇ ਕੰਨ ਹੀ ਖਾ ਲਏ ਕਿਸ ਸੀ ਸ੍ਰੀ ਅਕਾਲ ਤਖਤ ਸਾਹਿਬ ਤੇ ਬੁਲਾਇਆ ਗਿਆ ਤੁਹਾਡੇ ਤੇ ਕਿਸੇ ਨੇ ਤਲਵਾਰ ਨਹੀਂ ਸੀ ਰੱਖੀ ਯਸ ਲੀਡਰਸ਼ਿਪ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਬੁਲਾਇਆ ਗਿਆ ਸੀ ਸਾਰੀ ਦੁਨੀਆ ਦੇ ਸਿੱਖਾਂ ਨੇ ਵੇਖਿਆ ਕਿ ਉਹਨਾਂ ਦੇ ਸਿਰ ਦੇ ਉੱਤੇ ਤਲਵਾਰ ਰੱਖੀ ਹੋਈ ਸੀ ਵੀ ਜੇ ਨਾ ਕਿਹਾ ਤੇ ਗਲਵਟ ਲਿਆਂਗੇ ਕਿਸੇ ਕਿਸ ਨੇ ਦੇਖਿਆ ਕੋਈ ਛੁਰਾ ਲੁਕਾਇਆ ਹੋਇਆ ਸੀ ਜਾਂ ਕਿਤੇ ਕੋਈ ਬੰਦੂਕ ਬੀੜੀ ਹੋਈ ਸੀ ਵੀ ਜੇ ਮੂੰਹ ਨਾ ਨਿਕਲਿਆ ਤੇ ਮੱਥੇ 'ਚ ਗੋਲੀ ਵੱਜੂਗੀ ਤੁਹਾਡੇ ਆ ਕੇ ਇਸ ਕਰਕੇ ਹਾਂ ਹੀ ਕਹਿਣਾ ਕੋਈ ਫੋਰਸ ਨਹੀਂ ਤਾਂ ਹੀ ਤੁਹਾਨੂੰ ਜਿਹੜੀ ਉੱਥੇ ਹਾਜ਼ਰ ਲੀਡਰਸ਼ਿਪ ਸੀ ਮੈਂ ਟੀਵੀ ਮਾਧਿਅਮ ਦੇ ਰਾਹੀਂ লাইਵ ਚੱਲ ਰਿਹਾ ਮੈਂ ਟੀਵੀ ਮਾਧਿਅਮ ਦੇ ਰਾਹੀਂ ਪੁੱਛਣਾ ਚਾਹੁੰਦਾ ਹੈ ਵੀ ਤੁਹਾਡੇ ਤੇ ਬੰਦੂਕ ਬੀੜੀ ਸੀ ਜਾਂ ਤੁਹਾਡੇ ਸਿਰ ਦੇ ਉੱਤੇ ਤਲਵਾਰ ਰੱਖੀ ਸੀ ਵੀ ਤੁਸੀਂ ਹਾਂ ਹੀ ਕਹਿਣਾ ਹੈ ਨਾ ਨਹੀਂ ਕਹਿਣਾ ਤੁਸੀਂ ਆਪਣੀ ਜ਼ਮੀਰ ਦੀ ਆਵਾਜ਼ ਨੂੰ ਪਛਾਣ ਕੇ ਹਾਂ ਕਿਹਾ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਲੌਅ ਅੱਗੇ ਬਿਲਕੁਲ ਜਿਹੜਾ ਹੈ ਉਹ ਟਾਏ ਔਰ ਤੁਹਾਡੇ ਮੁਖੋਂ ਅਕਾਲ ਪੁਰਖ ਨੇ ਹਾਂ ਕਹਾਇਆ ਤੁਸੀਂ ਹਾਂ ਕਹੀ ਤੇ ਫਿਰ ਮੰਨ ਲੈਂਦੇ ਪਰ ਤੁਸੀਂ ਮੰਨਿਆ ਨਹੀਂ ਮੰਨਿਆ ਨਹੀਂ ਧੰਗ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਅਸੀਂ ਸ਼ਹਾਦਤ ਦੀ ਮਨੋਂ ਜਾ ਰਹੇ ਉਹਨਾਂ ਦਾ ਇੱਕ ਸ਼ਲੋਕ ਹੈ ਉਹ ਕਹਿੰਦੇ ਤੀਰਥ ਵਰਤ ਔਰ দান ਕਰ ਮਨ ਮੈਂ ਧਰੈ ਗੁਮਾਨ ਨਾਨਕ ਮਹਿਫਲ ਜਾਤ ਕਹੇ ਜਿਉ ਕੁੰਚਰ ਇਸ਼ਨਾਨ ਕਹਿੰਦੇ ਹਾਥੀ ਹੁੰਦਾ ਨਾ ਧੰਗ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਹਾਥੀ ਹੁੰਦਾ ਨਾ ਉਹ ਨਦੀ ਚ ਣਾਉਣ ਜਾਂਦਾ ਆਪਣੀ ਝੁੰਡ ਦੇ ਨਾਲ ਤੇ ਸਾਰੇ ਹਾਕੀ ਜਿਹੜੇ ਆ ਨਾ ਨਦੀ 'ਚ ਇਸ਼ਨਾਨ ਕਰਦੇ ਆ ਨਾਉਂਦੇ ਆ ਆਪਣੀ ਸੁੰਡ 'ਚ ਨਦੀ ਦਾ ਪਾਣੀ ਭਰ ਕੇ ਤੇ ਪ੍ਰੈਸ਼ਰ ਦੇ ਨਾਲ ਆਪਣੇ ਪਿੰਡੇ ਤੋਂ ਸਾਰਾ ਚਿੱਕੜ ਜਿਹੜਾ ਉਹ ਲਾਹ ਸੁਟਦੇ ਆ ਪਰ ਜਦੋਂ ਨਦੀ 'ਚੋਂ ਬਾਹਰ ਨਿਕਲਦੇ ਆ ਨਾ ਤੇ ਕੰਡੇ ਤੇ ਪਿਆ ਹੋਇਆ ਚਿੱਕੜ ਆਪਣੀ ਸੁੰਡ ਦੇ ਨਾਲ ਘੜ ਕੇ ਫੇਰ ਆਪਣੇ ਉੱਤੇ ਸੁੱਟ ਕੇ ਲਿਬਰ ਕੇ ਜੰਗਲ ਕਾ ਜਾਂਦੇ ਆ ਘਰੇ ਆ ਜਾਂਦੇ ਓਵੇਂ ਕੀਤਾ ਹੈ ਨਾ ਗੈਸੇ ਇਸ਼ਨਾਨ ਕਰਨਾ ਇਸ਼ਨਾਨ ਹੋਂ ਵੀ ਗਿਆ ਸੀ ਨਹਾਤੇ ਵੀ ਗਏ ਸੀ ਮਾਂ ਲੈ ਵੀ ਗਈ ਸੀ ਪਰ ਜਦੋਂ ਰਾਤ ਨੂੰ ਉੱਥੇ ਕਿਤੇ ਗਏ ਨਾ ਆਪਾਂ ਜਿੱਥੇ ਰਹੇ ਸੀ ਰਾਤ ਉੱਥੇ ਪੰਜ ਸੱਤ ਬੰਦੇ ਆਏ ਉਹਨਾਂ ਨੇ ਇਹੋ ਜਿਹੀਆਂ ਫੂਕਾਂ ਮਾਰੀਆਂ ਤੇ ਚੱਕੜ ਜਿਹੜਾ ਚੱਕ ਕੇ ਫੇਰ ਆਪਦੇ ਉੱਤੇ ਸੜ ਲਿਆ ਅਸੀਂ ਨਹੀਂ ਮੰਨਦੇ ਇਹ ਜ਼ਥੇਦਾਰ ਗਲਤ ਹੈ ਸੀ ਤਾਂ ਜ਼ਥੇਦਾਰ ਬਦਲਾਂਗੇ ਹੁਕਮ ਨਾ ਮੰਨਿਆ ਸੀ ਮੰਨਦੇ ਹੁਕਮ ਨਾਮਾ ਨਹੀਂ ਮੰਨਿਆ ਜ਼ਥੇਦਾਰ ਬਦਲਦੇ ਤੇ ਮੈਨੂੰ ਜਾਣਕਾਰੀ ਮਿਲੀ ਹੈ ਹੁਣ ਫੇਰ ਮੌਜੂਦਾ ਜਥੇਦਾਰ ਸਾਹਿਬ ਦੇ ਕਹਿੰਦੇ ਦਬਾਅ ਪਾ ਰਹੇ ਵੀ ਆ ਪੰਜ ਮੈਂਬਰੀ ਭਾਰਤੀ ਕਮੇਟੀ ਜਿਹੜੀ ਐ ਤਾਂ ਬੜੀ ਕਾਮਯਾਬ ਹੋ ਰਹੀ ਐ ਸਾਡਾ ਤਾਂ ਸਭ ਲੋਕ ਕੈਡਰ ਖਿਸਕ ਰਿਹਾ ਜਗਾ ਜਗਾ ਕਾਠੋ ਰਿਹਾ ਤੇ ਤੂੰ ਇਸ ਭਾਰਤੀ ਕਮੇਟੀ ਤੇ ਪਾਬੰਦੀ ਲਾ ਪਰ ਪਤਾ ਨਹੀਂ ਉਹ ਲਾਉਂਦੇ ਐ ਨਹੀਂ ਲਾਉਂਦੇ ਦਬਾਅ ਚ ਆਉਂਦੇ ਐ ਨਹੀਂ ਆਉਂਦੇ ਇਹ ਤਾਂ ਵੱਖਰਾ ਵਿਸ਼ਾ ਐ ਪਰ ਮੈਨੂੰ ਪਤਾ ਲੱਗਿਆ ਕਿ ਬਹੁਤ ਜ਼ਿਆਦਾ ਜਿਹੜਾ ਉਹਨੂੰ ਫੋਰਸ ਕੀਤਾ ਜਾ ਰਿਹਾ ਐ ਦਬਾਅ ਪਾਇਆ ਜਾ ਰਿਹਾ ਬਹੁਤ ਜ਼ਿਆਦਾ ਦਬਾਅ ਪਾਇਆ ਜਾ ਰਿਹਾ ਔਰ ਕਿਸ ਤਰ੍ਹਾਂ ਦਬਾਅ ਪੈਂਦਾ ਹੁੰਦਾ ਹੈ ਮੈਂ ਬਾਖੂਬੀ ਜਾਣਦਾ ਕਿ ਪੰਜ ਮੈਂਬਰੀ ਭਰਤੀ ਕਮੇਟੀ ਜਿਹੜੀ ਹੈ ਇਹਨੂੰ ਕੈਨਸਲ ਕਰ ਦਿਓ ਇਹਨੂੰ ਰੱਦ ਕਰ ਦਿਓ ਕਰ ਦਿਓ ਰੱਦ ਕਰ ਦਿਓ ਸ੍ਰੀ ਅਕਾਲ ਤਖਤ ਸਾਹਿਬ ਦਾ ਜੇ ਇਸਤੇਮਾਲ ਆਪਣੀ ਰਾਸੀ ਹੋਣ ਨੂੰ ਬਚਾਉਣ ਦੇ ਲਈ ਕਰੋਗੇ ਤੇ ਉਸੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਤੁਹਾਨੂੰ ਕਿਸੇ ਜੋਗਾ ਨਹੀਂ ਛੱਡਣਾ ਸ੍ਰੀ ਅਕਾਲ ਤਖਤ ਸਾਹਿਬ ਤੰਦੂਰ ਨਹੀਂ ਹੈ ਜਿਥੇ ਤੁਸੀਂ ਆਪਣੀਆਂ ਸਿਆਸੀ ਰੋਟੀਆਂ ਸੇਕ ਲਓਗੇ ਜਿੱਥੇ ਤੁਸੀਂ ਆਪਣੀਆਂ ਸਿਆਸੀ ਰੋਟੀਆਂ ਸੇਕ ਲਓਗੇ ਤੰਦੂਰ ਨਹੀਂ ਮੈਂ ਹਮੇਸ਼ਾ ਇਹ ਕਹਿੰਦਾ ਹੁੰਦਾ ਸੀ ਜਦੋਂ ਮੈਂ ਸ੍ਰੀ ਅਕਾਲ ਤਖਤ ਸਾਹਿਬ ਦੀ ਸੇਵਾ ਕਰ ਰਿਹਾ ਸੀ ਮੈਂ ਹਮੇਸ਼ਾ ਹੀ ਕਹਿੰਦਾ ਸੀ ਕਿ ਮੈਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਤੰਦੂਰ ਨਹੀਂ ਬਣਨ ਦੇਣਾ ਤੁਹਾਨੂੰ ਸਿਆਸੀ ਰੋਟੀਆਂ ਨਹੀਂ ਲਾਉਣ ਦੇਣੀਆਂ ਸਿਆਸੀ ਰੋਟੀਆਂ ਨਹੀਂ ਲਾਉਣ ਦੇਣੀਆਂ ਜਦੋਂ ਆ ਬੈਠੇ ਨੇ ਸਰਦਾਰ ਪ੍ਰਿੰਸ ਸਿੰਘ ਚੰਦੂ ਮਾਜਰਾ ਜਦੋਂ ਇਹ ਦਰਖਾਸਤ ਲੈ ਕੇ ਆਏ ਸੀ ਲੀਡਰਸ਼ਿਪ ਤੇ ਮੈਨੂੰ ਮੰਨ ਜੋ ਅਕਸ਼ਿੰਦ ਸਾਹਿਬ ਗਿਆਨੀ ਰਣਜੀਤ ਸਿੰਘ ਨੇ ਪੁੱਛਿਆ ਕੀ ਕਰਨਾ ਚਾਹੀਦਾ ਮੈਂ ਕਿਹਾ ਬਿਲਕੁਲ ਇਹ ਮਾਮਲਾ ਜਿਹੜਾ ਲੈਣਾ ਨਹੀਂ ਚਾਹੀਦਾ ਉਦੋਂ ਵੀ ਮੈਂ ਗੱਲ ਕਹੀ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਤੰਦੂਰ ਨਹੀਂ ਹੈ ਇੱਥੇ ਕੋਈ ਕਰ ਹੋਵੇ ਇਹਨੂੰ ਸਿਆਸੀ ਰੋਟੀਆਂ ਸੇਕਣ ਦੀ ਆਜ਼ਾਦਤ ਨਹੀਂ ਦਿੱਤੀ ਜਾਣੀ ਚਾਹੀਦੀ ਮੈਂ ਇਸ ਮਤ ਦਾ ਸੀ ਪਰ ਅਕਾਲ ਪੁਰਖ ਨੂੰ ਮਨਜ਼ੂਰ ਸੀ ਪਰਮੇਸ਼ਵਰ ਚਾਹੁੰਦਾ ਸੀ ਗੁਰੂ ਚਾਹੁੰਦਾ ਸੀ ਕਿ ਸਾਰਾ ਸਬੱਬ ਜਿਹੜਾ ਹੈ ਉਹ ਰਲੇ ਤੇ ਸਿੱਖਾਂ ਦੀ ਇੱਕ ਵਾਰੀ ਤਾਕਤ ਦਾ ਮੁਰ ਉਭਾਰ ਹੋਵੇ ਔਰ ਉਹੀ ਹੋਇਆ ਜੋ ਅਕਾਲ ਪੁਰਖ ਚਾਹੁੰਦਾ ਸੀ ਜੋ ਗੁਰੂ ਚਾਹੁੰਦਾ ਸੀ ਬੰਦੇ ਦੇ ਚਾਹਣ ਦੇ ਨਾਲ ਕੁਝ ਨਹੀਂ ਹੁੰਦਾ ਅੱਜ ਅਸੀਂ ਕਾਮਜ਼ਾਬੀ ਵੱਲ ਵਧ ਰਹੇ ਹਾਂ ਜਗਾ ਜਗਾ ਕਾਠੋ ਰਹਿਓ ਤੁਸੀਂ ਉਹਨਾਂ ਇਕੱਠਾਂ ਦੇ ਵਿੱਚ ਸ਼ਮੂਲੀਅਤ ਕਰ ਰਹੇ ਮੈਂ ਇੱਕ ਗੱਲ ਫੇਰ ਕਹਿਣੀ ਚਾਹੁੰਦਾ ਜੇ ਪੰਜਾਬ ਨੂੰ ਬਚਾਉਣਾ ਹੈ ਤੇ ਹਰ ਪੰਜਾਬੀ ਇਸ ਮਹਮ ਦਾ ਹਿੱਸਾ ਬਣੇ ਚਾਹੇ ਉਹ ਹਿੰਦੂ ਹੈ ਚਾਹੇ ਸਿੱਖ ਹੈ ਚਾਹੇ ਮੁਸਲਮਾਨ ਹੈ ਜੇ ਪੰਜਾਬ ਨੂੰ ਬਚਾਉਣਾ ਜੇ ਪੰਜਾਬ ਬਚ ਗਿਆ ਤੇ ਤੁਹਾਡਾ ਘਰ ਵੀ ਬਚ ਜੂਗਾ ਤੇ ਜੇ ਪੰਜਾਬ ਨਾ ਨਾ ਬਚਿਆ ਤੇ ਫਿਰ ਤੁਸੀਂ ਆਪਣੇ ਘਰ ਵੀ ਬਚਾ ਕੇ ਦਿਖਾਓ ਜਿਹੜੇ ਕਹਿੰਦੇ ਆ ਨਾ ਸਾਡੀ ਲੜਾਈ ਨਹੀਂ ਹੈ ਜਿਹੜੇ ਕਹਿੰਦੇ ਸਾਡੀ ਲੜਾਈ ਨਹੀਂ ਹੈ ਕਹੇ ਪਾਣੀਆਂ ਦਾ ਮਸਲਾ ਹੈ ਭਾਸ਼ਾ ਦਾ ਮਸਲਾ ਹੈ ਚੰਡੀਗੜ੍ਹ ਰਾਜਧਾਨੀ ਦਾ ਮਸਲਾ ਹੈ ਯੂਨੀਵਰਸਿਟੀ ਦਾ ਮਸਲਾ ਹੈ ਜਮੀਨਾਂ ਦਾ ਮਸਲਾ ਹੈ ਖੇਤੀ ਦਾ ਮਸਲਾ ਹੈ ਵਪਾਰ ਦਾ ਮਸਲਾ ਹੈ ਦੁਕਾਨਗਾਰੀ ਦਾ ਮਸਲਾ ਹੈ ਮਜ਼ਦੂਰੀ ਦਾ ਮਸਲਾ ਹੈ ਜਿਹੜੇ ਕਹਿੰਦੇ ਹਨ ਕਿ ਮਜ਼ਦੂਰੀ ਦਾ ਮਸਲਾ ਕੇਵਲ ਮਜ਼ਦੂਰਾਂ ਦਾ ਹੈ ਸਾਡਾ ਨਹੀਂ ਹੈ ਕਿਸਾਨੀ ਦਾ ਮਸਲਾ ਕੇਵਲ ਕਿਸਾਨਾਂ ਦਾ ਹੈ ਸਾਡਾ ਨਹੀਂ ਹੈ ਰੇਲ ਦਾ ਮਸਲਾ ਜਿਹੜਾ ਕੇਵਲ ਵਪਾਰੀਆਂ ਦਾ ਹੈ ਸਾਡਾ ਨਹੀਂ ਹੈ ਦੁਕਾਨਗਾਰੀ ਦਾ ਮਸਲਾ ਦੁਕਾਨਦਾਰਾਂ ਦਾ ਹੈ ਸਾਡਾ ਨਹੀਂ ਹੈ ਉਜੜ ਜਾਓਗੇ ਤਾਨੂੰ ਇਕੱਠੇ ਹੋਣਾ ਪਏਗਾ ਚਾਹੇ ਕਿਸਾਨ ਹੈ ਚਾਹੇ ਮਜ਼ਦੂਰ ਹੈ ਚਾਹੇ ਦੁਕਾਨਦਾਰ ਹੈ ਚਾਹੇ ਵਪਾਰੀ ਹੈ ਜਿੰਨਾ ਚਿਰ ਇਹ ਸਾਰੇ ਅਸੀਂ ਇਕੱਠੇ ਨਹੀਂ ਨਾ ਹੁੰਦੇ ਧਰਮਾਂ ਤੋਂ ਉੱਪਰ ਉੱਠ ਕੇ ਉਹਨਾਂ ਚਿਰ ਅਸੀਂ ਪੰਜਾਬ ਨੂੰ ਬਚਾ ਨਹੀਂ ਸਕਾਂਗੇ ਤੇ ਜੇ ਅਸੀਂ ਪੰਥ ਦੀ ਗੱਲ ਕਰੀਏ ਤੇ ਜਿੰਨਾ ਚਿਰ ਅਸੀਂ ਸਾਰੇ ਸਿੱਖ ਜਥੇ ਬੰਦੀਆਂ ਤੋਂ ਉੱਪਰ ਉੱਠ ਕੇ ਧਲੇ ਬਾਗੀਆਂ ਤੋਂ ਉੱਪਰ ਉੱਠ ਕੇ ਇਕੱਠੇ ਨਹੀਂ ਹੁੰਦੇ ਅਸੀਂ ਪੰਥਕ ਪਰੰਪਰਾਵਾਂ ਨੂੰ ਵੀ ਬਚਾ ਨਹੀਂ ਸਕਾਂਗੇ ਸਾਡੇ ਤੇ ਦੋਹਰੀ ਜ਼ਿੰਮੇਵਾਰੀ ਹੈ ਸਾਡੇ ਤੇ ਦੋਹਰੀ ਜ਼ਿੰਮੇਵਾਰੀ ਦੋਹਰੀ ਜ਼ਿੰਮੇਵਾਰੀ ਕਿਵੇਂ ਹੈ ਅਸੀਂ ਪੰਥਕ ਪਰੰਪਰਾਵਾਂ ਵੀ ਬਚਾਉਣੀਆਂ ਨੇ ਔਰ ਪੰਜਾਬ ਵੀ ਬਚਾਉਣਾ ਹੈ ਅਸੀਂ ਪੰਜਾਬ ਵੀ ਬਚਾਉਣਾ ਹੈ ਬਹੁਤ ਮਾੜਾ ਹਾਲ ਧਰਾਤਲ ਦੇ ਉੱਤੇ ਪੰਜਾਬ ਦਾ ਹੋ ਰਿਹਾ ਔਰ ਕਰ ਦਿੱਤਾ ਗਿਆ 4 ਲੱਖ ਮੈਨੂੰ ਪਤਾ ਲੱਗਿਆ 4 ਲੱਖ ਕਰੋੜ ਦਾ ਕਰਜ਼ਾ ਕਿਹੜਾ ਹੈ ਇਸ ਵਕਤ ਪੰਜਾਬ ਦੇ ਸਿਰ ਚੜ੍ਹ ਗਿਆ ਹੈ 4 ਲੱਖ ਕਰੋੜ ਦਾ ਕਰੋਸ਼ ਕਰਜੇ ਨੂੰ ਉਤਾਰਨ ਵਾਸਤੇ ਉਤਰਨਾ ਦਾ ਬਹੁਤ ਔਖੀ ਗੱਲ ਹੈ ਥੋੜਾ ਮੋਟਾ ਵਿਆਜ ਭਰਨ ਵਾਸਤੇ ਹੁਣ ਜ਼ਮੀਨ ਅਕਵਾਇਰ ਕਰਨ ਦੀ ਗੱਲ ਚੱਲ ਰਹੀ ਹੈ ਇਹ ਹੋਰ ਤਾਂ ਕੋਈ ਰੈਵਨਿਊ ਆ ਰਹੀ ਨਹੀਂ ਰਿਹਾ ਕਿੱਥੋਂ ਰੈਵਨਿਊ ਨਹੀਂ ਆ ਰਿਹਾ ਚਲੋ ਜ਼ਮੀਨ ਅਕਵਾਇਰ ਕਰਦੇ ਹਾਂ ਜ਼ਮੀਨਾਂ ਅਕਵਾਇਰ ਕਰਕੇ ਡਿਵੈਲਪਮੈਂਟ ਕਰੋ ਜਿਹੜੇ ਡਿਵੈਲਪਰ ਪੈਸਾ ਦੇਣਗੇ ਜਾਂ ਜਿਹੜੇ ਬਾਹਰ ਪੈਸਾ ਦੇਣਗੇ ਉਹ ਪੈਸੇ ਨਾਲ ਸਕੀਮ ਚਲਾਵਾਂਗੇ ਪਰ ਕਿੰਨਾ ਚਾ 24000 ਜ਼ਮੀਨ ਅਸੀਂ ਅਕਵਾਇਰ ਕਰਕੇ ਪੈਸਾ ਕਮਾਲਾਂਗੇ ਲੈ ਲਾਂਗੇ ਪੈਸਾ ਪਰ ਉਹਦੇ ਨਾਲ ਕਿੰਨਾ ਜਿਹੜੇ ਸਟੇਟ ਚਲਾਵਾਂਗੇ ਤੇ ਕਰੀ ਅਕਾਲੀ ਗਵਰਨਮੈਂਟ ਵੇਲੇ ਵੀ ਜਦਾਦਾ ਨੂੰ ਵੇਚਣ ਦੀ ਗੱਲ ਚੱਲੀ ਸੀ ਕਹਿੰਦੇ ਜਦਾਦਾ ਵੇਚ ਗਣੀ ਹੈ ਜਿਹੜੀਆਂ ਪੁਰਾਣੀਆਂ ਪਈਆਂ ਇਹਸਾਨ ਜਦੋਂ ਜ਼ਮੀਨ ਵੇਚਣਾ ਸ਼ੁਰੂ ਕਰਦੇ ਨੇ ਉਦੋਂ ਉਹਦੀ ਬਰਬਾਦੀ ਦੇ ਦਿਨ ਸ਼ੁਰੂ ਹੋ ਜਾਂਦੇ ਚਾਹੇ ਉਹ ਇੱਕ ਮਰਲੇ ਤੋਂ ਸ਼ੁਰੂ ਕਰਦੇ ਇੱਕ ਮਰਲੇ ਤੋਂ ਸ਼ੁਰੂ ਕਰ ਦੇ ਜਿਸ ਦਿਨ ਜ਼ਿਮੀਦਾਰ ਨੇ ਆਪਣੀ ਜ਼ਮੀਨ ਵੇਚਣੀ ਸ਼ੁਰੂ ਕਰਤੀ ਉਸ ਦਿਨੋਂ ਦੀ ਬਰਬਾਦੀ ਦੇ ਦਿਨ ਸ਼ੁਰੂ ਹੋ ਜਾਂਦੇ ਇਸੇ ਤਰ੍ਹਾਂ ਮਜ਼ਦੂਰ ਜਿੰਨਾ ਚਿਰ ਬਿੱਲ ਕੁੜੇ ਨੂੰ ਆਪਣੇ ਅੰਦਰੋਂ ਬਾਹਰ ਨਹੀਂ ਕੱਢਦਾ ਉਹ ਕਦੇ ਸਰਵਾਇ ਵੀ ਨਹੀਂ ਕਰ ਸਕੂਗਾ ਕੀਲਾਣਾ ਕੰਮ ਕਰਕੇ ਬਿਜਲੀ ਫ੍ਰੀ ਹੈ ਪਾਣੀ ਫ੍ਰੀ ਹੈ ਇਹ ਧਾਰਨਾ ਬਦਲ ਨਹੀਂ ਪਾਉਗੀ ਸੰਧ ਜਿੰਨਾ ਚਿਰ ਇਹ ਧਾਰਨਾ ਨਹੀਂ ਬਦਲਦੇ ਅਸੀਂ ਪੰਜਾਬ ਨੂੰ ਨੰਬਰ 1 ਸਟੇਟ ਨਹੀਂ ਬਣਾ ਸਕਦੇ ਨੰਬਰ 1 ਸਟੇਟ ਤੇ ਜਿਹੜੇ ਸਾਡੇ ਭਰਾ ਵਖਰੇਵੇਂ ਦੀ ਗੱਲ ਕਰਦੇ ਨੇ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਹੁਣ ਆਪਾਂ ਪੰਜਾਬ ਉਜੜੇ ਹੋਏ ਨੂੰ ਆਬਾਦ ਕਰ ਲਈਏ ਜੇ ਆਬਾਦ ਹੋਊਗਾ ਤੇ ਤੁਸੀਂ ਵੀ ਆਪਣੀ ਹੱਕੀ ਜਿਹੜਾ ਕੋਈ ਹੱਕ ਮੰਗ ਰੱਖ ਲਿਓ ਜੇ ਜੇ ਬਰਬਾਦ ਹੀ ਹੋ ਗਿਆ ਤੇ ਤੁਹਾਡੀ ਮੰਗ ਦੀ ਵੀ ਕੋਈ ਕੀਮਤ ਨਹੀਂ ਰਹਿਣੀ ਤੁਹਾਡੇ ਹੱਕਾਂ ਦੀ ਤੁਹਾਡੀ ਮੰਗ ਦੀ ਵੀ ਕੋਈ ਬੁੱਕਤ ਨਹੀਂ ਰਹਿਣੀ ਇਸ ਕਰਕੇ ਰਲ ਮਿਲ ਕੇ ਅਸੀਂ ਪੰਜਾਬ ਨੂੰ ਆਬਾਦ ਕਰਨ ਵਾਲੇ ਪਾਸੇ ਤੁਰੀਏ ਆਬਾਦ ਕਰਨ ਵਾਲੇ ਪਾਸੇ ਫਿਰ ਅਸੀਂ ਕਾਮਯਾਬ ਹੋਵਾਂਗੇ ਵਰਨਾ ਅਸੀਂ ਕਾਮਯਾਬ ਨਹੀਂ ਹੋਵਾਂਗੇ ਮੈਂ ਫਿਰ ਆਪ ਜੀ ਨੂੰ ਇੱਕ ਸੁਨੇਹਾ ਇਸ ਮੰਜੇ ਤੋਂ ਦੇਣਾ ਚਾਹੁੰਦਾ ਕਿ ਰੱਬ ਨਾ ਕਰੇ ਜੇ ਘਰ ਖਲਾਇ ਹੋਈ ਪਘੌੜੀ ਲੀਡਰਸ਼ਿਪ ਸ੍ਰੀ ਅਕਾਲ ਤੱਕ ਸਾਧ ਦਾ ਇਸਤੇਮਾਲ ਕਰਕੇ ਸਾਡੇ ਕਾਫਲੇ ਦੇ ਸਾਹਮਣੇ ਦੀਵਾਰ ਖੜੀ ਕਰਨ ਦਾ ਯਤਨ ਕਰਦੀ ਹੈ ਸਾਡੇ ਰਾਹ ਨੂੰ ਰੋਕਣ ਦਾ ਯਤਨ ਕਰਦੀ ਹੈ ਤੇ ਸਾਨੂੰ ਫਿਰ ਦੂਸਰਾ ਰਸਤਾ ਜਿਹੜਾ ਹੈ ਉਹ ਵੀ ਜਿਹੜਾ ਹੈ ਉਹ ਨਾਲ-ਨਾਲ ਧਿਆਨ ਚ ਰੱਖਣਾ ਪਵੇਗਾ ਕਿਉਂਕਿ ਅਸੀਂ ਤੁਰ ਪਏ ਹਾਂ ਰੁਕਣਾ ਤਾਂ ਹੈ ਨਹੀਂ ਅਸੀਂ ਹੁਣ ਤੁਰ ਪਏ ਆ ਰੁਕਣਾ ਤਾਂ ਹੈ ਨਹੀਂ ਜੇ ਤੁਸੀਂ ਸਾਡੇ ਰਸਤੇ ਦੇ ਵਿੱਚ ਦੀਵਾਰ ਖੜੀ ਕਰਨ ਦਾ ਯਤਨ ਕੀਤਾ ਤੇ ਅਸੀਂ ਇਸ ਰਸਤੇ ਨਾਲੋਂ ਵਧੀਆ ਰਸਤਾ ਤਿਆਰ ਕਰਾਂਗੇ ਇਹ ਗੱਲ ਸੋਚੋ ਤੇ ਜੇ ਤੁਸੀਂ ਸੋਚਦੇ ਹੋ ਨਾ ਵੀ ਪਾਬੰਦੀ ਲਵਾ ਕੇ ਅਸੀਂ ਰੁਕ ਜਾਾਂਗੇ ਸਾਡਾ ਕਾਫਲਾ ਰੁਕ ਜਾਊਗਾ ਇਹ ਭੁੱਲ ਜਾਓ ਇਹ ਨਹੀਂ ਰੁਕਣਾ ਹੁਣ ਇਹ ਚੱਲ ਪਿਆ ਕਾਫਲਾ ਇਹ ਰੁਕਣਾ ਨਹੀਂ ਹੈ ਇਹ ਤਾਂ ਐਵੇਂ ਪੰਨਾਂ ਦੀ ਅਗਵਾਈ ਚ ਚੱਲਦਾ ਹੀ ਰਹੂਗਾ ਔਰ ਅਸੀਂ ਕਾਮਯਾਬ ਹੋਵਾਂਗੇ ਕਿਉਂ ਕਿ ਅਸੀਂ ਦਰਦ ਲੈ ਕੇ ਚੱਲ ਰਹੇ ਹਾਂ ਦਰਦ ਲੈ ਕੇ ਕੋਈ ਸੱਤਾ ਪ੍ਰਾਪਤ ਕਰਨਾ ਸਾਡਾ ਮਿਸ਼ਨ ਨਹੀਂ ਹੈ ਵੀ ਸਰਕਾਰ ਬਣਾਵਾਂਗੇ ਸਰਕਾਰ ਬਣਾ ਕੇ ਫਿਰ ਅਸੀਂ ਠੇਕੇ ਦਿਆ ਕਰਾਂਗੇ ਰੇਤੇ ਦੇ ਬਜਰੀ ਦੇ ਇਹ ਸਾਡਾ ਮਕਸਦ ਨਹੀਂ ਹੈ ਸਾਡਾ ਮਕਸਦ ਜਿਹੜਾ ਹੈ ਉਹ ਕੇਵਲ ਤੇ ਕੇਵਲ ਕੇਵਲ ਤੇ ਕੇਵਲ ਪੰਜਾਬ ਨੂੰ ਬਚਾਉਣਾ ਹੈ ਪੰਜਾਬ ਲਈ ਲੜਨਾ ਪੰਜਾਬ ਲਈ ਖੜਨਾ ਹੈ ਇਸ ਤੋਂ ਵੱਧ ਕਿ ਕੁਝ ਵੀ ਨਹੀਂ ਹੈ ਮੈਂ ਵਿਦੇਸ਼ਾਂ ਦੇ ਵਿੱਚ ਬੈਠੇ ਸਾਡੇ ਜਿਹੜੇ ਵਿਦੇਸ਼ੀ ਦਾਇਸ਼ ਤੋੜਾ ਜਿਹੜੇ ਸਾਡੇ ਪ੍ਰਵਾਸੀ ਭਰਾ ਨੇ ਮੈਂ ਉਹਨਾਂ ਨੂੰ ਵੀ ਇਹ ਅਪੀਲ ਕਰਦਾ ਕਿ ਤੁਹਾਡੀ ਵੀ ਬੜੀ ਮਹੱਤਤਾ ਹੈ ਪੰਜਾਬ ਨੂੰ ਦੁਬਾਰਾ ਆਬਾਦ ਕਰਨ ਦੇ ਵਿੱਚ ਔਰ ਆਪਣੀ ਮਹੱਤਤਾ ਨੂੰ ਪਛਾਣ ਕੇ ਤੁਸੀਂ ਵੀ ਸਾਨੂੰ ਜਿਹੜਾ ਭਰਪੂਰ ਸਹਿਯੋਗ ਦਿਓ ਤਾਂ ਕਿ ਅਸੀਂ ਪੰਜਾਬ ਨੂੰ ਇੱਕ ਨਵਾਂ ਪੰਜਾਬ ਜਿਹੜਾ ਹੈ ਉਹ ਬਣਾ ਸਕੀਏ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਸਰਦਾਰ ਨਰਮਾਇਲ ਸਿੰਘ ਜੀ ਜੋ ਮੈਂਬਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਨ੍ਹਾਂ ਨੇ ਆਪ ਜੀ ਨੂੰ ਨਿੱਕੇ ਜਿਹੇ ਸੱਦਾ ਭੇਜਿਆ ਔਰ ਉਹਨਾਂ ਦੇ ਨਿੱਕੇ ਜਿਹੇ ਸੱਦੇ ਜਿਹਦੇ ਵਿੱਚ ਆਪਣਤ ਸੀ ਤੁਸੀਂ ਉਹਨੂੰ ਸੁਣਿਆ ਤੇ ਇੱਥੇ ਅੱਜ ਵੱਡੀ ਗਿਣਤੀ ਦੇ ਵਿੱਚ ਹਾਜ਼ਰ ਹੋਈ ਹੋ। ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਇੱਕ ਵਾਰ ਫੇਰ ਥੋੜੀ ਅਟਕੇ ਮੈਂ ਤੁਹਾਨੂੰ ਇਹੋ ਅਪੀਲ ਕਰਦਾ ਕਿ ਜੇ ਰੋਕਣ ਦਾ ਯਤਨ ਕੀ ਹੈ ਕੀਤਾ ਆਪਾਂ ਰੁਕਣਾ ਨਹੀਂ ਹੈ। ਆਪਾਂ ਚੱਲਣਾ ਹੈ। ਆਪਾ ਤੁਰਨਾ ਤੁਰੇ ਜਾਣਾ ਤੁਰੇ ਜਾਣਾ ਤੁਰੇ ਜਾਣਾ ਤੁਰੇ ਜਾਣਾ ਇੱਕ ਦਿਨ ਮੰਜ਼ਿਲ ਜ਼ਰੂਰ ਮਿਲੂਗੀ ਐਨੇ ਸ਼ਬਦ ਪਰਵਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ